ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਅੱਜ ਆਪਣੇ ਫੈਮਿਲੀ ਸਾਰੀ ਇਕੱਠੀ ਹੋਈ ਇੱਥੇ ਸਾਹਮਣੇ, ਠੀਕ ਹੈ ਜੀ।
ਆਪ ਸੋ ਖਾਣਾ ਤੇ ਅਮਨਦੀਪ ਸਵੇਰੇ ਨਾ ਲੇਟ
ਤੇ ਅੱਜ ਆਪਾਂ ਸਾਨੂੰ ਜਾਗਣਾ ਪੈਣਾ, ਸਾਡੀ ਗਾਈ ਅੱਜ ਜਾਂ ਬੇਬੀ ਗਰਲ ਜਾਂ ਬੇਬੀ ਬੋਏ ਦੇ ਸਕਦੀ ਅੱਜ, ਠੀਕ ਹੈ ਜੀ। ਰੱਖਣੀ ਪੈਣੀ ਅੱਜ ਤੇ ਅੱਜ ਸਾਰਾ ਪਰਿਵਾਰ ਅਜੇ ਪਿੱਛੇ ਆ। ਰੋਟੀਆਂ ਲੱਥਣ ਡੀਆਂ ਚੁੱਲ੍ਹੇ ਤੇ, ਮੱਕੀਆਂ ਵਾਲੀਆਂ ਦੇ ਨਾਲ ਕਣਕ ਵਾਲੀਆਂ, ਠੀਕ ਹੈ ਜੀ। ਨਾਲੇ ਸਾਗ ਬਣਿਆ। ਇੱਧਰ ਤੁਸੀਂ ਵੇਖ ਸਕਦੇ ਹੋ ਸਾਹਮਣੇ, ਆਹ ਤੁਸੀਂ ਸਾਹਮਣੇ ਵੇਖ ਸਕਦੇ ਹੋ।
ਇਹ ਕਹਿੰਦਾ ਖੁਸ਼ੀ ਨਾਲ ਤਾਂ ਕਹਿੰਦੇ।
ਆਹ ਇੱਧਰ ਸਾਡਾ ਰਾਜੂ ਭਾ ਸਾਹਮਣੇ, ਇਹਦੀ ਇਹ ਡੌਂਕੀ ਡਿੱਗ ਪਈ ਕੱਲ ਪਰਸੋਂ ਦੀ। ਇੱਧਰ ਸਾਡਾ ਵੱਡਾ ਵੀਰ ਆਇਆ, ਰੌਣਕਾਂ ਲੱਗੀਆਂ, ਰੌਣਕਾਂ ਲੱਗੀਆਂ ਪੂਰੀਆਂ ਇੱਧਰ। ਤੇ ਪੂਨਮ ਲਾਉਣ ਡਈ ਆ ਫੁਲਕੇ, ਠੀਕ ਹੈ। ਤੇ ਉਧਰ ਮੰਮੀ ਮੱਕੀ ਦਾ ਆਟਾ ਗੁੰਨਣ ਡਏ ਨੇ ਅਜੇ, ਠੀਕ ਹੈ ਜੀ।
ਨਾ ਲਿਓ।
ਤੇ ਟੋਡਰ ਮਾਲ ਦਾ ਅਸੀਂ ਲਿਆਂਦਾ ਆਟਾ ਮੱਕੀ ਦਾ, ਪਹਾੜੀ ਮੱਕੀ।
ਲੈ ਆਇਓ ਇਹਨੂੰ, ਇਹ ਗੁੱਸਾ ਕਰਨ ਡਈ, ਆਂਦੀ ਮੈਨੂੰ ਨਹੀਂ ਲਿਆਉਂਦੇ ਵਿੱਚ ਲੈ ਆਓ ਹਾਏ
ਤੇ ਇੱਧਰ ਸਾਡੇ ਇੱਧਰ ਸਾਡੀ ਇੱਧਰ ਸਾਡੀ ਖੁਸ਼ੀ, ਠੀਕ ਹੈ।
ਉਹ ਕਾਪੀ।
ਇੱਧਰ ਸਾਡੀ ਖੁਸ਼ੀ ਸਾਹਮਣੇ, ਇੱਧਰ ਸਾਡਾ ਗੁਰਕੀਰਤ, ਸਾਰੇ ਚੁੱਲ੍ਹਾ ਬਾਲਿਆ।
ਖੁਸ਼ੀ ਆਂਦੀ ਮੈਨੂੰ ਵਲੌਗ 'ਚ ਨਹੀਂ ਲਿਆਂਦਾ ਅੱਜ ਤੁਸੀਂ।
ਟਾਈਮ ਪਤਾ ਨਹੀਂ ਕਿੰਨਾ ਹੋਣ ਡਿਆ, ਸਾਢੇ ਨੌ ਦਾ ਟਾਈਮ ਆ ਰਾਤ ਦਾ, ਤੇ ਰੌਣਕਾਂ ਪੂਰੀਆਂ ਲੱਗੀਆਂ, ਜਾਣੀ ਕਿ ਤਕਰੀਬਨ ਸੱਠ ਪੈਂਹਠ ਪਰਸੈਂਟ ਜਾਣੀ ਕਿ ਪਿੰਡ ਸੌਂ ਗਿਆ, ਅਸੀਂ ਜਾਗਣ ਡੇ ਆ, ਠੀਕ ਹੈ ਜੀ।
ਸਾਢੇ ਨੌ। ਨਾ ਲੰਘਿਆ ਹੁਣ। ਸਾਰੇ ਸੌ ਗਏ ਨੇ ਤੇ
ਇੱਧਰ ਤੁਸੀਂ ਸਾਹਮਣੇ ਵੇਖ ਸਕਦੇ ਜੇ,
ਨਹੀਂ, ਹੁਣ ਇਹ ਆਏ ਤੇ ਹੁਣ ਰਾਤ ਨੂੰ ਬਣਾਉਣੀ, ਹੁਣ ਬਣਾਉਣ ਡੇ ਨੇ।
ਆਈ ਸੋਨੇ ਉਦੋਂ ਜਦੋਂ ਅੱਧੀ ਅੱਧੀ ਨੀਂਦ ਲੋਕਾਂ ਦੀ ਪੂਰੀ ਹੋ ਜਾਂਦੀ।
ਹੂੰ, ਠੀਕ ਹੈ ਜੀ। ਤੇ
ਅੱਜ ਅਸੀਂ ਲਾਉਣ ਡੇ ਕਣਕ ਦੀਆਂ ਤੇ ਫਿਰ ਮੱਕੀ ਦੀਆਂ ਲਾ ਲਾਂਗੇ ਮਗਰੇ।
ਆ ਜਾਓ ਸਾਰੇ, ਰੋਟੀ ਖਾ ਲਓ।
ਇੱਧਰ ਪੂਨਮ, ਇੱਕ ਇੱਕ ਕੰਨ ਨੂੰ ਫੋਨ ਲਾਇਆ,
ਆ ਜਾਓ, ਸਾਗ ਨਾ ਖਾਓ। ਸਾਗ ਦਾ ਦੱਸਿਆ ਕਿ ਦਰਾਣੀ ਤੇ ਜਠਾਣੀ ਸਾਗ ਬਣਾਉਣ ਡੀਆਂ ਇਕੱਠੀਆਂ ਬਹਿ ਕੇ, ਦੇਸੀ ਘਿਓ ਪਾ
ਇੱਧਰੋਂ ਡੈਡੀ ਦਾ ਫੋਨ ਆਇਆ।
ਉਧਰ ਰੋਟੀ।
ਪਾ ਕੇ।
ਇੱਧਰ ਮੰਮੀ ਮੱਕੀ ਦਾ ਆਟਾ ਫੁਲਕੇ ਲਾਉਣ,
ਹਾਂਜੀ ਹਾਂਜੀ, ਠੀਕ ਹੋ? ਆ ਜਾਓ, ਖਾਓ ਰੋਟੀ ਮੱਕੀ ਦੀ ਸਾਗ ਨਾਲ।
ਹਾਂਜੀ ਹਾਂਜੀ।
ਇੱਧਰ ਸਾਡਾ ਰਾਜੂ ਭਾ ਕੋਮਾ 'ਚ ਗਏ ਨੇ ਅੱਧਾ, ਠੀਕ ਹੈ ਜੀ।
ਗਾਈ ਅੱਜ ਹੋਣ ਵਾਲੀ, ਸੂਣ ਵਾਲੀ ਨਾ ਤੇ ਉੱਥੇ ਬਈਏ ਬੰਨ ਕੇ।
ਇੱਧਰ ਸਾਡੀ ਵਿਚਾਰੀ ਗਾਈ ਅੱਜ ਨਾ ਕੀ ਗੱਲ ਇੱਦਾਂ ਵਾ ਕਿ ਗਾਈ ਸਾਡੀ ਥੋੜ੍ਹੀ ਨਾ ਅੱਜ ਠੀਕ ਢਿੱਲੀ ਹੈ, ਠੀਕ ਨਹੀਂ ਗੀ ਥੋੜ੍ਹਾ ਜਿਹਾ, ਜਾਣੀ ਕਿ ਅੱਜ ਤੁਹਾਨੂੰ ਮੈਂ ਦੱਸਿਆ ਜਿੱਦਾਂ ਕਿ ਬੇਬੀ ਬੋਏ ਜਾਂ ਬੇਬੀ ਗਰਲ ਹੋ ਸਕਦੀ ਹੈ।
ਭਾਵੇਂ ਇੱਕ ਦੋ ਘੰਟੇ ਬਾਅਦ।
ਅੱਜ ਗਾਈ ਵੱਖਰੀ ਕਰਤੀ ਆ ਆਪਾਂ, ਤੇ ਵਿਚਾਰੀ ਆ ਗਾਈ ਵੇਖਣ ਡਈ ਵੀ ਉਹ ਗਾਈ ਨੂੰ ਕਿੱਥੇ ਲੈ ਕੇ ਗਏ ਆ, ਠੀਕ ਹੈ ਜੀ।
ਬਹਿੰਦੀ ਉੱਠ ਜਾਂਦੀ।
ਬਾਕੀ ਇੱਧਰ ਅਸੀਂ ਚਲੋ ਵੱਖਰੇ ਤੂੜੀ ਵਾਲੇ ਕਮਰੇ 'ਚ ਕਰਤਾ, ਇੱਧਰ ਬੋਰੇ ਬਾਰੇ ਲਾ ਤਾ ਕਿ ਠੰਡ ਨਾ ਲੱਗੇ ਉਹਨੂੰ, ਠੀਕ ਹੈ ਜੀ।
ਕਣਕ ਲਈ ਰਾਜੂ ਵੀਰ ਕੋਲੋਂ ਤੇ ਗੁੜ ਹੈਗਾ।
ਬਾਕੀ ਇੱਧਰ ਰੌਣਕਾਂ ਪੂਰੀਆਂ ਲੱਗੀਆਂ ਇੱਧਰ ਸਾਹਮਣੇ, ਠੀਕ ਹੈ ਜੀ।
ਤੇ ਉਹ ਬੰਨੀ ਆਪਾਂ ਤੂੜੀ ਵਾਲੇ ਕਮਰੇ 'ਚ, ਤੇ ਜਿਹੜੀ ਵੱਡੀ ਗਾਂ ਝੋਲੀ ਬੰਨੀ ਉਹਦੀ, ਉਹ ਗਾਈ
ਅੱਗ ਬਲਦੀ ਤੇ ਸਾਹਮਣੇ, ਤੇ ਬਾਕੀ ਸਾਰੇ ਰੌਣਕਾਂ ਲੱਗੀਆਂ ਜੋਰਾਂ ਸ਼ੋਰਾਂ ਨਾਲ, ਠੀਕ ਹੈ ਜੀ।
ਉਹ ਵਹਿੰਦੀ ਉਹਨੂੰ ਸੱਦਦੀ, ਆਵਾਜ਼ਾਂ ਮਾਰਦੀ ਇਹਨੂੰ।
ਡੈਡੀ ਦਾ ਫੋਨ ਆਉਣ ਡਿਆ ਤੇ ਪੂਨਮ ਹੁਣੀ ਗੱਲ ਕਰਨ ਡੇ ਆ।
ਹੂੰ, ਉਹ ਵੀ ਉਹ ਵੀ ਵਹਿੰਦੀ, ਦੂਜੀ ਵੀ ਵਹਿੰਦੀ।
ਹਾਂਜੀ ਹਾਂਜੀ।
ਇੱਕ ਤੇ ਇਹ ਲੱਤਾਂ 'ਚ ਵੱਜਦਾ ਫਿਰਦਾ ਜੀ।
ਅੰਦਰ ਫੁਲਕੇ ਲੱਥਣ ਡੇ ਚੁੱਲ੍ਹੇ ਤੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਮਨ ਆ ਕੀ ਕਰੀ ਜਾਂਦਾ?
ਇੱਧਰ ਸਾਡਾ ਮਨਕੀਰਤ ਵੀ, ਉਧਰ ਸਾਡਾ ਗੁਰਕੀਰਤ, ਉਧਰ ਜਸ਼ਨ, ਇੱਧਰ ਮੰਮੀ
ਨਹੀਂ, ਧਿਆਨ ਰੱਖਾਂਗੇ, ਭਾਵੇਂ ਰਾਤ ਜਾਗਣਾ ਪਵੇ। ਹਾਂਜੀ ਹਾਂਜੀ।
ਮੇਰੀ ਨਹੀਂ ਕੋਈ ਕਦੇ ਵਿੱਚ ਲਿਆਂਦੇ।
ਤੇ ਇੱਧਰ ਮੰਮੀ ਆਟਾ ਮੱਕੀ ਦੀਆਂ ਵੀ ਲੱਥਣੀਆਂ ਨਾਲ।
ਵਿੱਚ ਨਹੀਂ ਹੱਥ ਮਾਰੀ ਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਨਵਾਂ ਆਟਾ ਵਾ, ਸ਼ੁਰੂਆਤ ਕਰਦੇ ਆ ਬਣਾਉਣ ਦੀ।
ਹੈਲੋ।
ਜਿੰਨਾ ਚਿਰ ਜਾਗਣ ਡੇ ਤੇ ਰੋਟੀ ਰਾਟੀ ਜਿੰਨਾ ਚਿਰ ਖਾਣ ਡੇ ਤੇ ਮੱਕੀ ਦੀਆਂ ਲੱਥਣੀਆਂ, ਕਣਕ ਦੀਆਂ ਲੱਥਣ ਡੀਆਂ ਨੇ। ਹਾਂਜੀ, ਹੁਣੇ ਅੰਦਰ ਗਏ।
ਬਾਕੀ ਅੱਜ ਸਾਨੂੰ ਪੂਨਮ ਤੇ ਲੱਗਦਾ ਮੈਨੂੰ ਹੀ ਜਾਗਣਾ ਪੈਣਾ ਅੱਜ ਇੱਥੇ ਗਾਈ ਲਾਗੇ ਸਾਹਮਣੇ। ਠੀਕ ਹੈ ਜੀ। ਅੱਜ ਸਾਨੂੰ ਇੱਥੇ ਹਵੇਲੀ 'ਚ ਹੀ ਦੇਗ ਜਾਗ ਰੱਖਣੀ ਪੈਣੀ ਆ।
ਗਰਮ ਪਾਣੀ ਪਾਉਣਾ ਚਾਹੀਦਾ।
ਠੀਕ ਹੈ ਜੀ। ਸਾਨੂੰ ਰਾਤ ਜਾ ਕੇ ਕੱਢਣੀ ਪੈਣੀ ਆ। ਬਾਕੀ ਚਲੋ ਵੇਖਦੇ ਆ, ਬਾਕੀ ਉਹ ਰਾਖੀ ਰੱਖਣੀ ਪੈਣੀ ਆ ਕਿਉਂਕਿ ਠੀਕ ਹੈ ਜੀ, ਗਾਈ ਥੋੜ੍ਹੀ ਜਿਹੀ ਅਜੇ ਤੰਗ ਆ ਥੋੜ੍ਹੀ ਜਿਹੀ, ਤਾਂ ਕਰਕੇ।
ਗਰਮ ਗਰਮ ਦੇ।
ਤੇ ਇੱਧਰ ਬਾਕੀ ਚਲੋ ਬਾਕੀ ਨੂੰ ਤੰਗ ਨਹੀਂ ਕਰਨਾ, ਪੂਨਮ ਤੇ ਮੈਂ ਹੀ ਰਾਖੀ ਰੱਖਾਂਗੇ, ਸਾਡੀ ਜ਼ਿੰਮੇਵਾਰੀ ਆ। ਠੀਕ ਹੈ ਜੀ। ਬਾਕੀ ਕਿਸੇ ਨੂੰ ਤੰਗੀ ਨਹੀਂ ਦੇਣੀ ਆਪਾਂ, ਠੰਡ ਵਾ, ਨਿਆਣੇ ਆ, ਠੀਕ ਹੈ ਨਾ।
ਜਿਹੜੀ ਇਹ ਗਾਈ ਆਪਣੀ ਛੋਟੀ ਗਾਈ, ਇਹਦੇ ਨਾਲ ਬੜਾ ਲੰਮਾ ਰੱਸਾ,
ਤੇ ਚਲੋ ਠੀਕ ਹੈ ਜੀ, ਫੇਰ ਮਿਲਦੇ ਹਾਂ ਆਪਾਂ ਸਵੇਰੇ, ਤੁਹਾਨੂੰ ਫੇਰ ਅਸੀਂ ਨਵਾਂ ਬਣਾਵਾਂਗੇ ਵਲੋਗ ਤੇ ਫੇਰ ਤੁਹਾਨੂੰ ਦੱਸਾਂਗੇ।
ਇਹਦੇ ਨਾਲ ਇਹਦੇ ਨਾਲ ਵੱਢ ਲਾਂਗੇ।
ਚਲੋ ਠੀਕ ਹੈ ਜੀ। ਹਾਂਜੀ ਜੀ, ਜਿੱਦਾਂ ਕਿ ਤੁਹਾਨੂੰ ਰਾਤੀ ਹੀ ਦੱਸਿਆ ਸੀ ਕਿ ਗਾਈ ਸਾਡੀ ਥੋੜ੍ਹੀ ਠੀਕ ਨਹੀਂ ਸੀ, ਤੇ ਚਲੋ ਮਾਲਕ ਨੇ ਕਿਰਪਾ ਕਰਤੀ ਆ, ਵੱਛੀ ਆ ਗਈ ਆਪਣੇ ਘਰੇ। ਚਲੋ ਬਹੁਤ ਵਧੀਆ ਲੱਗਾ। ਤੇ ਬਾਕੀ ਰਾਤ ਅਸੀਂ ਜਾਗਦੇ ਰਹੇ ਹਾਂ ਡੇਢ ਦੋ ਵਜੇ ਤੱਕ। ਠੀਕ ਹੈ ਜੀ। ਗਾਈ ਦਾ ਪੂਰਾ ਧਿਆਨ ਰੱਖਿਆ ਅਸੀਂ।
ਉਹ ਆਏ ਨਾ
ਇੱਧਰ ਹੀ ਸਾਹਮਣੇ ਰਾਤ ਹੀ ਅੱਗ ਬਾਲੀ ਸੀ ਸਾਹਮਣੇ, ਤੇ ਰਾਤ ਆਪਾਂ ਇੱਥੇ ਰਹੇ ਤੂੜੀ ਵਾਲੇ ਕਮਰੇ 'ਚ ਹੀ।
ਪਰ
ਠੀਕ ਹੈ ਜੀ। ਤੇ ਬਾਕੀ ਚਲੋ
ਤੁਹਾਨੂੰ ਦੱਸਾਂ ਤੁਹਾਨੂੰ
ਵਧੀਆ ਹੋ ਗਿਆ ਸਾਰਾ, ਚਲੋ ਮਹਾਰਾਜ ਨੇ ਕਿਰਪਾ ਕਰਤੀ, ਲਵੇਰਾ ਅੱਗੇ ਹੋਰ ਵੱਧ ਗਿਆ ਗਾਂਹ। ਤੇ ਬਾਕੀ ਸਾਡੀ ਮੇਰੇ ਆਹ ਪੁੱਤ ਨੇ ਮੇਰੀ ਬੜੀ ਸਾਥ ਦਿੱਤਾ ਮੇਰਾ, ਮਨਕੀਰਤ ਨੇ, ਜਿਹੜਾ ਕੰਮ ਆਨਾ ਰਾਤ ਵਿਚਾਰਾ ਮੇਰੇ ਨਾਲ ਹੀ ਜਾਗਦਾ ਰਿਹਾ ਸੀ। ਤੇ ਚਲੋ ਬਾਅਦ ਬਾਅਦ 'ਚ ਵੀ ਇਹਨੂੰ ਮੈਂ ਸਵਾਲਤਾ ਸੀ, ਮੈਂ ਚੱਲ ਤੂੰ ਸੌਂ ਜਾ, ਬਾਕੀ ਮੈਂ ਵੇਖ ਲਾਂਗਾ।
ਤੁਹਾਨੂੰ ਦਾਦਾ ਭੂਈ ਪਤਾ, ਇੱਧਰੋਂ ਇੱਧਰ ਧਿਆਨ ਨਾਲ ਆਏ ਤੇ ਇੱਧਰ ਗਏ ਬੈਠ।
ਹਾਂ ਹੂੰ ਤੇ ਚਲੋ ਬਾਕੀ ਚਲੋ ਵਧੀਆ ਹੋ ਗਿਆ। ਤੇ ਬਾਕੀ ਸਾਡਾ ਬੱਚਾ ਵਿਚਾਰਾ ਜੋ ਆਪਣੀ ਮਾਂ ਕੋਲ ਆ, ਸਵੇਰੇ ਮੈਂ ਧਾਰ ਕੱਢੀ ਬੜੀ, ਚਲੋ ਅਜੇ ਪਹਿਲਾਂ ਨਹੀਂ ਤੇ ਥੋੜ੍ਹਾ ਜਿਹਾ ਤੰਗ ਕਰਨ ਡਈ ਅਜੇ, ਚਲੋ ਹੌਲੀ ਹੌਲੀ ਆਪਾਂ ਸੈੱਟ ਕਰ ਲਾਂਗੇ, ਕਿਉਂਕਿ ਚਲੋ ਮਿਹਨਤ ਤੇ ਕਰਨੀ ਆ। ਠੀਕ ਹੈ ਜੀ। ਚਲੋ ਠੀਕ ਹੈ ਜੀ, ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਤੁਹਾਨੂੰ ਵੱਛੀ ਵਿਖਾਲ ਦਿੰਦੇ ਆਪਾਂ ਤੇ ਤੁਸੀਂ ਵੇਖ ਸਕਦੇ ਹੋ। ਤੇ ਇੱਕ ਤੁਹਾਨੂੰ ਤਾਂ ਸਰਪ੍ਰਾਈਜ਼ ਦਿੱਤਾ ਸੀ ਆਪਾਂ ਕਿ ਗਾਂ ਲਿਆਂਦੀ ਆ, ਤੇ ਗਾਂ ਸਾਡੀ ਨੇ ਅੱਜ ਦਿੱਤੀ ਆ ਵੱਛੀ ਰਾਤ ਦੀ ਸਾਢੇ ਦਸ ਵਜੇ ਦੀ, ਉਹ ਸਾਹਮਣੇ ਤੁਸੀਂ ਵੇਖ ਸਕਦੇ ਹੋ ਦੁੱਧ ਪੀਣ ਡਈ ਆ, ਸਾਹਮਣੇ ਤੁਸੀਂ ਵੇਖ ਸਕਦੇ ਹੋ।
ਹਾਂਜੀ, ਉਹ ਵੇਖੀ ਵਧੀਆ।
ਠੀਕ ਹੈ ਜੀ।
ਪਹਿਲਾਂ ਪੀਣ ਹੀ ਨਹੀਂ ਰਹੀ।
ਤੇ ਜਾਣੀ ਕਿ ਆਪਾਂ ਰਾਤ ਪੂਰੇ ਜਾਗਦੇ ਰਹੇ ਆ ਦੋ ਵਜੇ ਤੱਕ। ਠੀਕ ਹੈ ਜੀ। ਗਾਂ ਦੀ ਪੂਰੀ ਕੇਅਰ ਕੀਤੀ ਆਪਾਂ, ਪੂਰਾ ਧਿਆਨ ਰੱਖਿਆ ਤੇ ਸਾਢੇ ਕੁ ਦਸ ਵਜੇ ਜਾਣੀ ਕਿ ਬੱਚਾ ਦੇ ਦਿੱਤਾ ਸੀ ਇਹਨੇ। ਤੇ ਬਾਕੀ ਪੂਰਾ ਹੀ ਧਿਆਨ ਰੱਖਿਆ ਰਾਤ ਵੀ ਠੰਡ ਠੁੰਡ ਨਾ ਲੱਗੇ। ਠੀਕ ਹੈ ਜੀ। ਅੱਗ ਉੱਗ ਬਾਲ ਕੇ ਰੱਖੀ ਆਪਾਂ ਲਾਗੇ। ਤੇ ਬਾਕੀ ਤੁਸੀਂ ਵੇਖ ਸਕਦੇ ਹੋ।
ਉਧਰ ਵੀ ਆਵਾਜ਼ਾਂ ਵੱਜਣ ਡੀਆਂ।
ਬਾਕੀ ਚਲੋ ਰੱਬ ਨੇ ਲਵੇਰਾ ਵਧਾਤਾ ਸਾਡਾ ਤੇ ਪ੍ਰਮਾਤਮਾ ਨੇ ਵੱਛੀ ਦੇ ਦਿੱਤੀ ਆ ਤੇ ਚਲੋ ਸਾਡੀ ਗਰੋਥ ਹੋ ਗਈ ਅੱਗੇ ਇਹਨਾਂ ਦੀ। ਠੀਕ ਹੈ ਜੀ। ਬਾਕੀ ਸਾਡਾ ਹੁਣ ਮਨਕੀਰਤ ਨੂੰ ਪੈ ਗਿਆ ਕੰਮ ਜ਼ਿਆਦਾ ਤੇ ਨਾਲੇ ਸਾਨੂੰ, ਹਨਾ ਮਨਕੀਰਤ?
ਉਧਰ ਵੀ ਬੁਲਾਉਣ ਦੀ। ਹਾਂਜੀ, ਉਹ ਵੀ ਉਹ ਵੀ ਨਾਲ ਹੀ ਬੋਲਣ ਦੀ।
ਤੇ ਬਾਕੀ ਸਵੇਰੇ ਬੜਾ ਤੰਗ ਕਰਨ ਡਈ ਸੀ, ਦੁੱਧ ਨਹੀਂ ਵੀ ਇਹਨੂੰ ਹੱਥ ਨਹੀਂ ਲਾਉਣ ਦਿੰਦੀ ਸਾਨੂੰ ਵੀ। ਤੇ ਜਾਣੀ ਕਿ ਹੁਣ ਹੌਲੀ ਹੌਲੀ ਆਪਾਂ ਸੈੱਟ ਕਰ ਲਿਆ ਇਹਨੂੰ ਕੰਮ।
ਉਹ ਵੇਖੋ, ਵੇਖੋ, ਵੇਖੋ।
ਆਹ ਵੇਖੋ ਸਾਹਮਣੇ, ਉਹ ਵੇਖੋ ਉਧਰ ਗਿਆ ਜੇ ਹੁਣ ਪੂਰੀ ਫਾਰਮ ਦੇ ਵਿੱਚ ਵਾ, ਸਾਹਮਣੇ ਦੀ ਵੇਖ ਸਕਦੇ ਹੋ।
ਉਹ ਫਿਰ ਉਹ ਤੇਰੀ।
ਉਹ ਫੇਰ ਥੱਲੋਂ ਦੀ ਲੰਘ ਗਿਆ ਜੇ। ਚਲੋ ਚਲੋ ਠੀਕ ਹੈ ਜੀ। ਵੀਡੀਓ ਚੰਗੀ ਲੱਗੇ ਲਾਈਕ ਤੇ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।
ਫੇਰ ਕਰੀ।
ਚਲੋ ਠੀਕ ਆ, ਫਿਰ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਚਲੋ ਠੀਕ ਹੈ ਜੀ।